ਪਿਤਾ ਕਲਿਆਣ ਦਾਸ ਜੀ ਕਹਿਣ ਲੱਗੇ ਕਹਿੰਦੇ ਪੁੱਤਰ ਹੁਣ ਆਪਾਂ ਮੇਰਾ ਤਾਂ ਹੁਣ ਖੀਰਲਾ ਸਮਾਂ ਹੈ ਬਜ਼ੁਰਗ ਹੋ ਗਿਆ ਮੈਂ ਸਮੇਂ ਦਾ ਕੋਈ ਪਤਾ ਨਹੀਂ ਕਿ ਉਹਦਾ ਪੁੱਤਰੀ ਸਮਝਦੇ ਸੀ ਮਾਇਆ ਪਰਮੇਸ਼ਰ ਦੀ ਮਾਇਆ ਬੜੀ ਪਿਆਰਤ ਹੈ ਸਾਹਮਣੇ ਵੀ ਖੜਿਆ ਹੋਵੇ ਪਰਮੇਸ਼ਰ ਤਾਂ ਵੀ ਨਹੀਂ ਪਤਾ ਲੱਗਦਾ ਉਹਦੀ ਮਾਇਆ ਇੰਨੀ ਅਪੇਮਤ ਆ ਪਾਪਾ ਪਿਤਰਾਂ ਦਾ ਸ਼ਰਧਾ ਨਾ ਕਰ ਲਈਏ ਮਹਾਰਾਜ ਨੇ ਦੇਖਿਆ ਕਿ ਹੁਣ ਇਹਨਾਂ ਨੂੰ ਗਿਆਨ ਕਰਾਉਣਾ ਹੀ ਪਏ ਮਹਾਰਾਜ ਕਹਿੰਦੇ ਪਿਤਾ ਜੀ ਆਪਾਂ ਨੂੰ ਸ਼ਰਧਾ ਦੀ ਲੋੜ ਨਹੀਂ ਨਾਮ ਜਪਣ ਵਾਲੇ ਨੂੰ ਸ਼ਰਧਾ ਦੀ ਲੋੜ ਨਹੀਂ ਹੈ ਜਿਹੜੇ ਨਾਮ ਜਪਦੇ ਉਹਨਾਂ ਦੇ ਤਾਂ ਪਰਮੇਸ਼ਰ ਦੀ ਵੱਖਰੀ ਕਿਰਪਾ ਪਰ ਉਹਨੂੰ ਪਿਤਾ ਦਾ ਹੁਕਮ ਵੀ ਨਹੀਂ ਸੀ ਮੋੜ ਸਕਦੇ ਕਹਿੰਦੇ ਪਿਤਾ ਜੀ ਅੱਖਾਂ ਬੰਦ ਕਰੋ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਪਿਤਾ ਕਲਿਆਨਦਾਸ ਜੀ ਨੇ ਅੱਖਾਂ ਬੰਦ ਕੀਤੀਆਂ ਕੀ ਦੇਖਦੇ ਵਿਸ਼ਨੂੰ ਲੋਕ ਦੇ ਵਿੱਚ ਉਹਨਾਂ ਦੇ ਪੁੱਤਰ ਵਿਸ਼ਨੁਰੂਪ ਹੋ ਕੇ ਬੈਠੇ ਜਦੋਂ ਸਰੀਰ ਇੱਥੇ ਹੀ ਹੈ ਅੱਖਾਂ ਬੰਦ ਕਰਾ ਕੇ ਮਹਾਰਾਜ ਨੇ ਵਿਸ਼ਨ ਲੋਕ ਵਿੱਚ ਪਹੁੰਚਾਤਾ ਪਿਤਾ ਕਲਿਆਨਦਾਸ ਜੀ ਤੇ ਭਾਈ ਬਾਜੇ ਵਾਲੀ ਸਾਕਿ ਵਿੱਚ ਕਥਾ ਹੁੰਦੀ ਹੈ ਅੱਗੇ ਉਹਨਾਂ ਦੇ ਪੂਰਵਜ ਕਹਿੰਦੇ ਕਹਿੰਦੇ ਕਲਿਆਨਦਾਸ ਜੀ ਆਪਾਂ ਬਹੁਤ ਬਾਗਾਂ ਨੇ ਆਪਣੀ ਕੁਲ ਦੇ ਵਿੱਚ ਪਰਮੇਸ਼ਰ ਨੇ ਜਨਮ ਲਿਆ ਅਸੀਂ ਜਿੰਨੇ ਵੀ ਪਿੱਤਰ ਸੀ ਸਾਰੇ ਵਿਸ਼ਨੂ ਰੂਪ ਹੋ ਗਏ ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਗੁਰੂ ਨਾਨਕ ਸਾਹਿਬ ਦੀ ਕਲਪਨਾ ਆਪਾਂ ਨੂੰ ਸ਼ਰਧਾ ਦੀ ਲੋੜ ਨਹੀਂ ਹੈ ਜਦੋਂ ਪਿਤਾ ਨੇ ਇੰਨੀ ਗੱਲ ਸੁਣੀ ਵੀ ਹੈ ਮੈਂ ਤਾਂ ਸਾਰੀ ਉਮਰ ਲੰਘ ਗਈ ਮੈਂ ਪੁੱਤਰੀ ਸਮਝਦਾ ਰਿਹਾ ਤਾਂ ਪਰਮੇਸ਼ਰ ਅੱਖਾਂ ਵਿੱਚ ਅਥਰੂ ਨੇ ਹੱਥ ਜੁੜੇ ਹੋਏ ਨੇ ਪਿਤਾ ਜੀ ਦੇ ਗੁਰੂ ਨਾਨਕ ਸਾਹਿਬ ਕਹਿੰਦੇ ਵੀ ਨਹੀਂ ਤੁਸੀਂ ਨਮਸਕਾਰ ਨਹੀਂ ਕਰਨੀ ਨਮਸਕਾਰਤਾ ਮੈਂ ਕੰਮੀ ਐ ਤੁਸੀਂ ਸਾਡੇ ਪਿਤਾ ਜੀ ਬਸ ਤੁਹਾਨੂੰ ਇਹ ਗਿਆਨ ਕਰਾਉਣਾ ਸੀ ਵੀ ਜਿਹੜੇ ਨਾਮ ਜਪਦੇ ਉਹ ਪਰਮੇਸ਼ਰ ਦੇ ਪਿਆਰੇ ਭਗਤ ਪਰਮੇਸ਼ਰ ਦਾ ਹੀ ਰੂਪ ਹੋ ਜਾਂਦੇ ਸੋ ਸਾਧ ਸੰਗਤ ਜਿਹੜਾ ਕੋਈ ਇੱਕ ਵੀ ਮੂਲ ਮੰਤਰ ਸਾਹਿਬ ਕਰਨ ਵਾਲਾ ਪਰਿਵਾਰ ਵਿੱਚ ਆ ਗਿਆ ਤਾਂ ਜਿਹੜੇ ਉਹਨਾਂ ਦੇ ਪਿਤਰ ਕਿਤੇ ਸਵਰਗਾਂ 'ਚ ਬੈਠੇ ਉਹ ਵੀ ਧੰਤਨ ਹੋ ਜਾਂਦੇ ਵੀ ਸ਼ੁਕਰ ਹੈ ਕੋਈ ਨਾਮ ਜਪਣ ਵਾਲੀ ਰੂਹ ਆਈ ਜੇ ਕੋਈ ਨਾਸਤਕ ਬੰਦਾ ਆ ਗਿਆ ਉਹ ਫਿਰ ਹਾਹਾਕਾਰ ਹੀ ਕਰਦੇ ਵੀ ਐ ਇਨੇ ਜਨਮ ਲੈ ਲਿਆ ਇਹਦੇ ਕਰਕੇ ਸਾਡੀ ਵੀ ਬੁਰੀ ਹਾਲਤ ਹੋ ਰਹੀ ਹੈ ਸਾਧ ਸੰਗਤ ਜਿਹੜਾ ਨਾਮ ਜਪਣ ਵਾਲੇ ਦੀ ਜਿਹੜੀ ਸਾਧ ਜਨਾ ਕੀ ਅਜ